ਇੱਥੇ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮਾੜਾ ਮੋਟਾ ਘੁੰਮਣ ਫਿਰਨ। ਸਾਡੇ ਭਰਾ ਅਵਿਤੇਸ਼ ਮਾਨ ਦਾ birthday ਹੈ। ਮਾਨ ਸਾਹਿਬ, happy birthday.
Thank you.
ਅਸੀਂ ਪਹਿਲੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ। ਫਿਲਹਾਲ ਜਾ ਰਹੇ ਹਾਂ ਅਸੀਂ ਮੋਰਨੀ ਹਿੱਲ, ਹਰਿਆਣੇ 'ਚ ਜਿਹੜਾ, ਤੇ ਬੜੀ ਸੰਘਣੀ ਛਾਂ ਹੈ। ਆਪਣੇ ਤੁਹਾਨੂੰ ਦਿਖਾਉਣੇ ਆ, ਬੋਟਿੰਗ ਸ਼ੂਟਿੰਗ ਹੋ ਰਹੀ ਹੈ। ਇਹ ਹਰਿਆਣੇ ਦੇ ਵਿੱਚ ਹੀ ਹੈ, ਕੋਈ ਹਿਮਾਚਲ ਨਹੀਂਗਾ। ਤੁਸੀਂ ਇੱਥੇ ਵੀ ਘੁੰਮ ਸਕਦੇ ਹੋ। Welcome to Tikkartaal lake ਵੱਜਦੀ ਹੈ ਇਹ। ਹਾਂਜੀ ਮੰਮੀ, ਲੰਚ ਕਰ ਰਹੇ ਹੋ? ਹੋਰ ਠੀਕ ਹੋ? ਸਿਹਤ ਤਕੜੀ ਹੈ ਜੀ? ਵਧੀਆ ਮਾਹੌਲ ਹੈ ਕੁੱਲ ਮਿਲਾ ਕੇ, ਖਾਣ ਪੀਣ ਨੂੰ ਵੀ ਵਧੀਆ ਹੈ। ਬਹੁਤ ਵਧੀਆ ਗਰਾਊਂਡ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮਾੜਾ ਮੋਟਾ ਘੁੰਮਣ ਫਿਰਨ। ਸਾਡੇ ਭਰਾ ਅਵਿਤੇਸ਼ ਮਾਨ ਦਾ birthday ਹੈ। ਮਾਨ ਸਾਹਿਬ, happy birthday.
Thank you.
ਤੇ ਪ੍ਰਮਾਤਮਾ ਅਭੀ ਨੂੰ ਤਰੱਕੀ ਬਖਸ਼ੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਤੇ ਸਾਰੀ family ਅਸੀਂ ਜਾ ਰਹੇ ਹਾਂ ਅੱਜ ਘੁੰਮਣ ਤੇ ਸੋਨੂੰ ਵੀ ਨਾਲ ਘੁਮਾਉਣੇ ਆ। ਲਓ ਜੀ, ਸਾਡੇ ਅਲਫਾਜ਼ ਜੀ ਵੀ ਆ ਗਏ ਨੇ ਤੇ ਅਲਫਾਜ਼ ਤੁਹਾਨੂੰ ਦੱਸ ਦਈਏ ਜੀ, ਬੜਾ ਤਕੜਾ ਤੇ ਘੈਂਟ ਖਿਡਾਰੀ ਹੈ ਚੈਸ ਦਾ ਤੇ ਪੂਰਾ ਮਾਹਰ ਹੈ। ਤੁਸੀਂ ਲਾ ਲਓ ਸਾਹਿਬ ਵੀ ਅੰਡਰ 90 ਵਾਲਿਆਂ ਨੂੰ ਬੰਦੇ ਨੇ ਹਰਾਏ ਹੋਏ ਆ, ਐਡਾ ਵਧੀਆ ਮਾਹਰ ਇਸ ਗੇਮ ਦੇ ਵਿੱਚ। ਤੇ ਮੈਂ ਤਾਂ ਆਖਿਆ ਵੀ ਅੱਗੇ ਵੀ ਖੇਡਦੇ ਰਹੋ, ਤੇ ਇਸ ਉਮਰ ਦੇ ਵਿੱਚ ਇੰਨੇ ਦਿਮਾਗ ਵਾਲੀ ਖੇਡ ਖੇਡਣੀ ਬਹੁਤ ਵੱਡੀ ਗੱਲ ਹੈ। Well done Alfaz. Okay, ਹੈਲੋ ਕਰ ਦੋ ਆਡੀਅੰਸ ਨੂੰ।
ਠੀਕ ਹੈ। ਹੈਲੋ।
ਬੜਾ ਸਿਆਣਾ ਜਵਾਕ ਸਾਡਾ।
ਬਾਏ ਬਾਏ।
ਲਓ ਜੀ, ਅਸੀਂ ਪਹਿਲੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ, ਗੁਰੂ ਘਰ ਨਾਡਾ ਸਾਹਿਬ ਮੱਥਾ ਟੇਕਾਂਗੇ ਜੀ। ਪ੍ਰਮਾਤਮਾ ਸਾਹਿਬ ਨੂੰ ਤਰੱਕੀ ਦੇਣ ਜੀ। ਸਾਰੀ family ਸਾਡੀ ਪਹੁੰਚ ਚੁੱਕੀ ਹੈ ਨਾਡਾ ਸਾਹਿਬ, ਪੰਚਕੁਲਾ, hariyana. ਸਤਨਾਮ waheguru ਸੱਚੇ ਪਾਤਸ਼ਾਹ। ਤੇ ਇਸ ਤੋਂ ਬਾਅਦ ਅਸੀਂ ਜੀ ਜਾਵਾਂਗੇ ਹਰਿਆਣੇ ਦੇ ਸ਼ਾਇਦ ਮੋਰਨੀ ਹਿੱਲ, ਸ਼ਾਇਦ, ਬਾਕੀ ਮੈਂ ਕਲੀਅਰ ਕਰ ਦੂੰਗਾ। ਹਜੇ ਸਾਡਾ ਮਨ ਦੁਵਿਧਾ ਚ ਆ ਵੀ ਕਿਹੜੇ ਪਾਸੇ ਜਾਣਾ ਹੈ। ਤੇ ਜਿਵੇਂ ਕਿ ਮੈਂ ਗੱਲ ਕਰੀ ਹੈ ਵੀ ਹਿਮਾਚਲ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਬਾਈਕਾਟ ਕਰਨਾ ਹੈ, ਤੇ ਕੋਈ ਨੇੜੇ ਤੇੜੇ ਜਗ੍ਹਾ ਹੋਈ ਤਾਂ ਉੱਥੇ ਜ਼ਰੂਰ ਜਾਵਾਂਗੇ। ਸਤਨਾਮ waheguru ਸੱਚੇ ਪਾਤਸ਼ਾਹ। ਆ ਗਈ ਜੀ ਮਾਰਕੀਟ, ਬੜੀ ਸੋਹਣੀ ਮਾਰਕੀਟ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਜੀ ਆਇਆਂ ਨੂੰ। Waheguru ਸੱਚੇ ਪਾਤਸ਼ਾਹ। ਗੁਰੂਆਂ ਪੀਰਾਂ ਦੀ ਧਰਤੀ punjab, hariyana, ਹਰਿਆਣੇ ਦਾ ਇਹ ਏਰੀਆ ਸਾਰਾ ਪਹਾੜਾਂ 'ਚ ਆਉਂਦਾ। ਦੇਖੋ Waheguru ਸੱਚੇ ਪਾਤਸ਼ਾਹ। ਆ ਗਈ ਜੀ ਐਂਬੈਸਡਰ, ਜਿਹਦੀ ਕਿਸੇ ਟਾਈਮ ਫੁੱਲ ਚੜ੍ਹਾਈ ਰਹੀ ਹੈ, ਤੇ ਇਹਦਾ ਇੱਕ ਨਵਾਂ ਮਾਡਲ ਆ ਰਿਹਾ, ਉਹ ਤਾਂ ਜ਼ਬਰਦਸਤੀ ਆ ਇਹਦੇ। Waheguru ਸੱਚੇ ਪਾਤਸ਼ਾਹ। ਤੇ ਇੱਧਰ ਆਪਾਂ video ਬੰਦ ਕਰਾਂਗੇ ਜੀ। ਤੁਹਾਨੂੰ ਪਤਾ ਹੈ ਵੀ ਗੁਰੂ ਘਰਾਂ ਦੇ ਵਿੱਚ video ਨਹੀਂ ਬਣਾਉਣੀ ਚਾਹੀਦੀ। ਸਤਿਨਾਮ Waheguru ਸੱਚੇ ਪਾਤਸ਼ਾਹ। ਆਪਣੇ ਦਰਬਾਰ ਸਾਹਿਬ ਵੀ ਫੋਟੋਗ੍ਰਾਫੀ ਤੇ ਬੈਨ ਲਾਤਾ, ਐਵੇਂ ਰੀਲਾਂ ਬਣਾਈ ਜਾਂਦੇ, ਗਾਣੇ ਗੁਣੇ ਲਾਈ ਜਾਂਦੇ ਆ, ਜੋ ਚੰਗੀ ਗੱਲ ਨਹੀਂ। Waheguru Waheguru Waheguru. ਸਤਿਨਾਮ ਸਤਿਨਾਮ Waheguru ਸੱਚੇ ਪਾਤਸ਼ਾਹ, ਸਤਿਨਾਮ Waheguru ਸੱਚੇ ਪਾਤਸ਼ਾਹ। ਹੁਣ ਅਸੀਂ ਟੇਕ ਲਈਏ ਮੱਥਾ ਜੀ। ਮੱਥਾ ਟੇਕ ਕੇ ਬਾਹਰ ਆ ਕੇ ਤੁਹਾਡੇ ਰੂਬਰੂ ਹੁੰਨੇ ਆ। Waheguru ਸੱਚੇ ਪਾਤਸ਼ਾਹ ਤੁਹਾਨੂੰ ਖੁਸ਼ ਰੱਖਣ ਜੀ ਤੇ ਤਰੱਕੀ ਬਖਸ਼ਣ। ਲਓ ਵੀ ਦੋਸਤੋ, ਸਫ਼ਰ ਕਰਤਾ ਸ਼ੁਰੂ। ਫਿਲਹਾਲ ਜਾ ਰਹੇ ਹਾਂ ਅਸੀਂ ਮੋਰਨੀ ਹਿੱਲ, ਹਰਿਆਣੇ 'ਚ ਜਿਹੜਾ ਇਹ ਦੇਣੇ ਆ। ਵੈਸੇ ਦੇਖਿਆ ਤਾਂ ਬਹੁਤ ਵਾਰੀ ਹੈ ਤੇ ਮੌਸਮ ਦੇ ਹਿਸਾਬ ਨਾਲ ਹੁੰਦਾ ਹੈ, ਜਿਹੜਾ ਪਹਾੜੀ ਏਰੀਆ ਹੁੰਦਾ ਹੈ ਵੀ ਕੀ ਬਣਦਾ। ਫਿਲਹਾਲ ਧੁੱਪ ਨਿਕਲੀ ਵੀ ਹੈ, ਬਾਕੀ ਉੱਥੇ ਜਾ ਕੇ ਵੇਖਾਂਗੇ। ਤੁਸੀਂ ਵੇਖ ਲਓ, ਹਾਂ ਕੱਚੇ ਪਹਾੜ ਹੈ ਰੇਤੇ ਵਾਲੇ। Let's see ਦੋਸਤੋ ਕੀ ਬਣਦਾ ਕੀ ਨਹੀਂ। ਤੁਸੀਂ ਵੀ ਲਓ ਨਜ਼ਾਰੇ ਥੋੜੇ ਥੋੜੇ ਪਹਾੜਾਂ ਦੇ।
ਆ ਆਈ ਹੈ ਡੀਅਰ ਦੀ ਫੋਟੋ ਆਪਣੀ ਮਾੜੀ ਜੀ।
ਹਾਂ
ਆ ਸਕੂਲ ਆ ਗਿਆ।
ਦੇਖੋ, ਹਾਂਜੀ ਸਕੂਲ ਆ ਗਿਆ। ਗਰਾਊਂਡ ਗਰੂੰਡ ਸੋਹਣਾ ਸਕੂਲ ਦਾ। ਕਦੇ ਉੱਤੇ ਚੜ੍ਹ ਗਏ ਪਹਾੜਾਂ ਦੇ, ਕਦੇ ਉਤਰ ਗਏ, ਐਂ ਚੱਲੀ ਜਾਣਾ। ਲਓ ਜੀ, ਰਾਸਤੇ ਵਿੱਚ ਰੁਕੇ ਹਾਂ ਅਸੀਂ। ਜੇ ਵੈਸੇ ਜ਼ਿਆਦਾ ਦੂਰ ਤਾਂ ਹੈ ਨਹੀਂ ਸੀ, ਪਰ ਨਾ ਮੋੜ ਕੋੜ ਬਾਹਲੇ ਹੈ ਤੇ ਬੜੀ ਸੰਘਣੀ ਛਾਂ ਹੈ। ਆਪਣੇ ਤਾਂ ਹਜੇ ਦਰਖਤ ਖਤਮ ਹੋ ਗਏ ਤੇ ਹੁਣ ਇੱਥੇ ਛਕਾਂਗੇ ਪ੍ਰਸ਼ਾਦੇ ਤੇ ਫਿਰ ਅਗਲਾ ਸਫ਼ਰ ਤੈਅ ਕਰਦੇ ਹਾਂ। ਉਹ ਤਾਂ ਇੱਥੋਂ ਨੇੜੇ ਹੀ ਰਹਿ ਗਿਆ ਮੋਰਨੀ, 11 ਕਿਲੋਮੀਟਰ। ਜਾ ਕੇ ਉੱਥੇ ਕੁਛ ਖਾਣੇ ਪੀਣੇ ਆ, ਦੇਖਦੇ ਹਾਂ। ਗਰਮੀ ਬਹੁਤ ਆ ਵੈਸੇ, ਕੋਈ ਫਰਕ ਨਹੀਂ ਮੌਸਮ ਦਾ ਹਜੇ ਤਾਈਂ ਤਾਂ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਹਾਂ ਇਸ ਟਾਈਮ ਮੋਰਨੀ ਹਿੱਲ ਤੋਂ ਅੱਗੇ ਥੋੜ੍ਹਾ ਜਿਹਾ 5 ਕਿਲੋਮੀਟਰ ਦੂਰ। ਪਤਾ ਨਹੀਂ ਕਿਹੜੀ ਟਾਲ ਵੱਜਦੀ ਹੈ, ਟੱਕਰੀ ਟਾਲ ਕਿ ਟਿੱਕਰੀ ਟਾਲ। ਪਹੁੰਚ ਗਏ, ਚਾਚਾ ਜੀ ਵੀ ਆ ਗਏ ਆ। ਤੇ ਆਹ ਮਾਹੌਲ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਮਾਹੌਲ ਹੈ। ਸਭ ਤੋਂ ਵੱਡੀ ਗੱਲ ਮੈਨੂੰ ਪ੍ਰੋਬਲਮ ਹੈ video ਅਪਲੋਡ ਕਰਨ 'ਚ। ਅੱਜ video ਬਹੁਤ ਅਪਲੋਡ ਹੋਈ ਸੀ ਲੇਟ, ਜਿਹੜੀ ਆਪਾਂ ਤੁਸੀਂ ਕੱਲ੍ਹ ਵੇਖੀ ਹੈ, ਕਿਉਂਕਿ ਨੈਟਵਰਕ ਹੈ ਨਹੀਂ ਸੀ ਰਾਹ 'ਚ। ਹੁਣ ਵੀ ਰੇਂਜ ਹੈ ਨਹੀਂ, ਵਾਈਫਾਈ ਮੰਗਿਆ ਕਿਸੇ ਦਾ। ਆਹ ਦੇਖੋ ਨਜ਼ਾਰਾ, ਤੁਸੀਂ ਤੁਹਾਨੂੰ ਦਿਖਾਉਣੇ ਆ। ਵੋਟਿੰਗ ਸ਼ੂਟਿੰਗ ਹੋ ਰਹੀ ਹੈ।
ਇਹ ਹਰਿਆਣੇ ਦੇ ਵਿੱਚ ਹੀ ਹੈ, ਕੋਈ ਹਿਮਾਚਲ ਨਹੀਂ ਗਾ। ਤੁਸੀਂ ਇੱਥੇ ਵੀ ਘੁੰਮ ਸਕਦੇ ਹੋ। ਇੱਥੇ ਆਪਣੇ ਨਾਲ ਵਧੀਆ ਵਰਤਾਓ ਕੀਤਾ ਜਾਂਦਾ। ਆਹ ਦੇਖ ਲਓ, ਜਿੰਨਾ ਵੀ ਕਹਿ ਦਈਏ ਉਨਾ ਹੀ ਵਧੀਆ ਲੱਗਿਆ ਮੈਨੂੰ ਤਾਂ। ਮੈਂ ਪਹਿਲਾਂ ਵੀ ਕਈ ਵਾਰੀ ਆਇਆ, ਬਸ ਆਏਂ ਆ ਵੀ ਥੋੜ੍ਹਾ ਜਿਹਾ ਹੈ ਵੀ ਨੇੜੇ, ਕੋਈ 30-35 ਕਿਲੋਮੀਟਰ ਦੂਰ ਹੀ ਹੋਊਗਾ, ਪਰ ਆਪਾਂ ਆਏ ਆ ਵੀ ਥੋੜ੍ਹਾ ਜਿਹਾ ਰਾਹ ਘੁੰਮਣ ਘਿਰਨ ਵਾਲਾ, ਵੈਸੇ ਊਂ ਵਧੀਆ। ਉਹ ਤਾਂ ਸਾਰੇ ਹਿਮਾਚਲ 'ਚ ਹੁੰਦਾ ਹੀ ਹੈ, ਹਿਮਾਚਲ 'ਚ ਵੀ ਆਈਂ ਹੈ, ਭਾਵੇਂ ਤੁਸੀਂ ਉੱਤਰਾਖੰਡ ਜਾ ਵੜੋ ਉੱਧਰ ਵੀ ਆਈਂ ਹੈ, ਕਿਸੇ ਪਾਸੇ ਜਾ ਵੜੋ। ਹਾਂ, ਉਹ ਮੌਸਮ ਠੀਕ ਹੈ, ਜ਼ਿਆਦਾ ਗਰਮੀ ਨਹੀਂ, ਬਾਹਰ ਬੰਦ ਗਿਆ ਬੰਦਾ ਤੁਰ ਫਿਰ ਸਕਦਾ, ਤੇ ਬਾਹਰ ਲੋਕ ਤੁਰੇ ਹੀ ਫਿਰਦੇ ਬੈਠੇ ਵੀ ਹੈ। ਆਹ ਦੇਖੋ, ਪੁਰਾਣੇ ਗਾਣੇ ਚੱਲੀ ਜਾਂਦੇ ਹਿੰਦੀ, ਸਾਰਾ ਕੁਛ ਹੀ ਕਰਾਇਆ ਜਾਂਦਾ ਤੇ ਪੂਰੀ ਐਕਟੀਵਿਟੀ। ਉਹ ਸਕੂਟਰ ਚੱਲੀ ਜਾਂਦਾ ਹੋਵੇ, ਵਾਹ। ਇੱਥੇ ਵਾਹ, ਇਹਦਾ ਦੂਮ ਵਾਲਾ ਬਣਿਆ ਫਿਰਦਾ ਜਮਾਂ ਹੀ, ਪੂਰੇ ਸਟੰਟ ਮਾਰਦਾ ਚੱਕ। ਉਧਰ ਸਾਡੇ ਜਵਾਕ ਵੀ ਗਏ ਆ ਟਿਕਟਾਂ ਹੀ ਲੈ ਕੇ ਬੋਟਿੰਗ ਕਰਨ। ਉਹ ਇੱਕ ਹੋਰ ਹੀ ਫਿਰਦਾ ਮੋਟਰਸਾਈਕਲ ਚਾਰ ਟਾਇਰਾਂ ਵਾਲਾ। ਆਵੇ ਐਂ ਵੇਖ ਕੇ ਨਾ ਫਿਰ ਲੋਕਾਂ ਜੀ ਕਰਦਾ ਬਾਈ ਪੈਸੇ ਲੱਗ ਗਏ ਤੇ ਆਪਾਂ ਵੀ ਵੇਖੀਏ, ਅਕਸਾਉਂਦੇ ਆ ਪਹਿਲਾਂ ਇਹ। ਤੇ ਬਾਕੀ ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਚੰਗੀ ਤਰ੍ਹਾਂ। ਕਈ ਵਾਰੀ ਜਦੋਂ ਆਪਾਂ ਕੈਮਰਾ ਘੁਮਾਉਂਦੇ ਨੇ ਬੜੀ ਤੇਜ਼ ਘੁੰਮ ਜਾਂਦਾ, ਫਿਰ ਦੀਂਦਾ ਨਹੀਂ, ਤਾਂ ਕਰਕੇ ਨਾਮ ਨਾ ਦੇਖੋ। ਆਵੇ welcome to Tikkartal lake ਵੱਜਦੀ ਹੈ ਇਹ, ਟਿੱਕਰਟਾਲ ਹੈ ਨਾ ਨਜ਼ਾਰਾ, chandigarh ਦੇ ਜਮਾਂ ਨਾਲ ਹੀ ਹੈ। ਕਮਰਾ ਪੁੱਛਿਆ ਸੀ, ਕਮਰਾ ਨਹੀਂ ਮਿਲਿਆ ਬਈ ਇੱਥੇ, ਕਮਰਾ ਮਿਲਦਾ ਦੂਰ 100-200 ਮੀਟਰ ਜਮਾਂ। ਜਿਹੜੇ ਸਾਹਮਣੇ ਹੈ ਲੇਕ ਵਿਊ ਵਾਲੇ ਕਮਰੇ ਉਹ ਨਹੀਂ ਮਿਲਦੇ। ਆ ਜਵਾਕਾਂ ਨੇ ਚੜ੍ਹਨ ਨੂੰ ਟਾਇਰ ਜੇ ਵੀ ਲਾ ਰੱਖੇ ਇਹਨਾਂ ਨੇ, ਉਹ ਚੜ੍ਹੀ ਵੀ ਫਿਰਦੇ ਜਵਾਕ ਜੀ, ਚੜ੍ਹਦੇ ਆ ਵਿਚਾਰੇ। ਵਾਹ, ਬਹੁਤ ਵਧੀਆ ਮਾਹੌਲ ਹੈ। ਤੇ ਉਮੀਦ ਕਰਦੇ ਹਾਂ ਵੀ ਰੱਬ ਅੱਜ ਬੱਦਲ ਲਿਆਵੇ ਨਾ ਕਿਤੇ, ਤਾਂ ਫਿਰ ਧੁੰਦ ਪੈਂਦੀ ਵੀ ਦੇਖ ਲਾਂਗੇ ਪਹਾੜਾਂ 'ਚ, ਤੇ ਬਹੁਤ ਵਧੀਆ ਮੌਸਮ ਬਣ ਜਾਂਦਾ ਮੀਂਹ ਵਾਲੇ ਮੌਸਮ 'ਚ ਪਹਾੜਾਂ ਦਾ। ਤੁਸੀਂ ਵੇਖਿਆ ਹੀ ਅਕਸਰ ਧੁੰਦ ਪੈਂਦੀ ਹੈ, ਕਿਆ ਨਜ਼ਾਰਾ। ਹੁਣ ਜਾਂਦੇ ਹਾਂ ਤਾਂ ਰੈਸਟੋਰੈਂਟ 'ਚ, ਮਾਮੇ ਵਰਗਿਆਂ ਨਾਲ ਕਰਦੇ ਹਾਂ ਗੱਲਬਾਤ। ਅੱਜ ਤੁਹਾਨੂੰ ਮਿਲਾਉਣੇ ਮਾਮੇ ਵਰਗਿਆਂ ਨਾਲ। ਚਲੋ ਬਾਈ ਦੇਖਦੇ ਹਾਂ, ਉਹ ਖੜੇ ਮਾਮਾ ਜੀ, ਮਾਮਾ ਜੀ ਕਰ ਰਹੇ ਲੰਚ। ਹਾਂਜੀ ਮਾਮੀ, ਲੰਚ ਕਰ ਰਹੇ ਹੋ? ਹੋਰ ਠੀਕ ਹੋ? ਸਿਹਤ ਤਕੜੀ ਹੈ ਜੀ? ਆਨੰਦ ਮਾਣੋ ਜੀ। ਬਸ ਜੀ ਤੁਸੀਂ ਛਕੋ, ਮਾਮੇ ਨੂੰ ਕਰਨ ਦਿਓ ਲੰਚ, ਆਪਾਂ ਇੱਧਰ ਵਿਊ ਵੇਹਣੇ ਆ।
ਬੰਦ ਹੈ। ਚਲੋ ਸ਼ੀਸ਼ੇ ਵਿੱਚ ਦੀ ਵੇਖ ਲਓ, ਬਹੁਤ ਸਾਫ਼ ਹੈ। ਬਸ ਐਂ ਹੀ ਹੁੰਦਾ, ਖਜਾਰ ਦੇ ਵਿੱਚ ਵੀ ਐਂ ਹੈ, ਪਰ ਉੱਥੇ ਐਂ ਜ਼ਿਆਦਾ ਪਹਾੜ ਹੈ, ਥੋੜ੍ਹੀ ਹਰਿਆਲੀ ਜ਼ਿਆਦਾ ਹੈ। ਲੇਕ ਤਾਂ ਉੱਥੇ ਵੀ ਐਂ ਹੈ, ਲੇਕ ਦੀ ਛੋਟੀ ਹੈ ਨਾਲੇ। ਤੇ ਆਹ ਪੁਆਇੰਟ ਜਿਹਾ ਵੀ ਬਣਿਆ ਹੋਇਆ ਉੱਥੇ। ਵਧੀਆ ਮਾਹੌਲ ਹੈ ਕੁੱਲ ਮਿਲਾ ਕੇ, ਖਾਣ ਪੀਣ ਨੂੰ ਵੀ ਵਧੀਆ। ਬਾਕੀ ਆਇਆ ਬੱਦਲਾਂ 'ਚ ਥੋੜ੍ਹਾ ਜ਼ਿਆਦਾ ਨਜ਼ਾਰਾ ਬਣਦਾ। ਭਾਈ ਸਾਹਿਬ ਨੇ ਆਪਣੀ ਫਰਮਾਇਸ਼ ਤੇ ਗੇਟ ਖੋਲ੍ਹ ਹੀ ਦਿੱਤਾ। ਪੂਰੀ ਜਲਦੀ ਹਰਿਆਣੇ ਸਾਡੀ ਕਣੀ ਆਵੇ। ਮੈਂ ਤਾਂ ਅੱਗੇ ਹੱਸੀ ਜਾਂਦਾ ਸੀ ਕਿਤੇ ਹਿਮਾਚਲ ਜਾ ਵੜਦੇ ਭੁਲੇਖੇ ਨਾਲ, ਫਿਰ ਆਖਣੇ ਉਹ ਤਾਂ ਸਿਆਣਾ ਬਣਾ ਫਿਰਦਾ ਸੀ, ਆਂਹਦਾ ਸੀ ਬਾਈਕਾਟ ਕਰੋ ਤੇ ਆਪ ਹਿਮਾਚਲ ਫਿਰਦਾ। ਕੋਈ ਆਪਣੇ ਜੇ ਕੋਈ 10 ਕਿਲੋਮੀਟਰ ਦੇ ਦਾਇਰੇ ਚੀਜ਼ ਆ ਤਾਂ ਦੇਖ ਲਓ, ਪਰ ਜ਼ਿਆਦਾ ਦੂਰ ਮੈਂ ਤਾਂ ਆਂਹਦਾ ਨਹੀਂ ਜਾਓ, ਕਿਉਂਕਿ ਸਭ ਤੋਂ ਜ਼ਰੂਰੀ ਆਪਣਾ ਪਰਿਵਾਰ ਹੁੰਦਾ, ਆਪਣੀ ਸੇਫਟੀ ਹੁੰਦੀ ਹੈ। ਜੇ ਆਪਾਂ ਸੇਫ ਹੀ ਨਹੀਂ ਫਿਰ ਆਪਾਂ ਜਾ ਕੇ ਕਰਨਾ ਕੀ ਹੈ ਘੁੰਮਣ ਨੂੰ? ਹੁਣ ਹੋਰ ਬਥੇਰਾ ਕੁਛ ਆ, ਹੁਣ ਅਸੀਂ ਆਏ ਹਾਂ, ਆ ਵੀ ਵਧੀਆ। ਪਜੌਰ ਜਾ ਵੜੋ, ਕੋਈ ਹੋਰ ਨੇੜੇ ਤੇੜੇ ਕਿਤੇ ਜਾ ਵੜੋ ਜਿੱਥੇ ਸੇਫ ਹੋ ਤੁਸੀਂ। ਹੋਰ ਐਂ ਤਾਂ ਹੈ ਨਹੀਂ ਵੀ ਆਪਣੀ ਕੋਈ ਦੁਸ਼ਮਣੀ ਹੈ ਹਿਮਾਚਲ ਸ਼ਹਿਰ ਨਾਲ ਜਾਂ ਹੋਰ ਬੰਦੇ ਉੱਥੇ ਵੀ ਚੰਗੇ ਹੋਣਗੇ, ਪਰ ਮਾੜੇ ਬੰਦੇ ਤੁਹਾਨੂੰ ਪਤਾ ਹੀ ਹੈ। ਇੰਨੀ ਕਰੋੜ ਯਾਰ ਸਾਡੇ ਪੰਜਾਬੀਆਂ ਦੇ, ਪਤਾ ਨਹੀਂ ਕਿਉਂ। ਚਲੋ ਪਰਮਾਤਮਾ ਵੇਂਹਦਾ। ਬਹੁਤ ਵਧੀਆ ਗਰਾਊਂਡ ਹੈ, ਘਾਹ ਲੱਗਿਆ ਹੋਇਆ। ਉਧਰ ਵੀ ਹਰਿਆਲੀ ਬਹੁਤ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਜਾਂਦੇ। ਚਲੋ ਹੁਣ ਮੈਂ ਵੀ ਕੁਝ ਖਾ ਪੀ ਲਾਂ, ਫਿਰ ਤੁਹਾਡੇ ਰੂਬਰੂ ਹੁੰਨੇ ਆ।